ਸਾਹਿਬ ਤੇ ਆਏ ਜੇ, ਕੀ ਕਹਿਣਾ ਚਾਹੋਗੇ? ਕੀ ਨਾਮ ਕਿਹੜੀ ਜਗ੍ਹਾ ਤੋਂ ਆਏ?
ਆਪਣਾ ਨਾਮ ਦੱਸ।
ਗੁਰਪਾਲ ਸਿੰਘ ਜੇਈ ਉਪ ਮੰਡਲ ਫਤਿਹਾਬਾਦ, ਪਿੰਡ ਬਾਗੜੀਆਂ। ਤੇ ਬਿਜਲੀ ਬੋਰਡ ਦੇ ਐਸਡੀਓ ਦੇ ਹੁਕਮਾਂ ਦੇ ਮੁਤਾਬਕ ਬਿੱਲਾਂ ਦੀ ਖੜੀ ਰਕਮ ਦੀ ਉਗਰਾਹੀ ਕਰਨ ਬਾਈ ਪੋਈ ਮਤਲਬ ਗਏ ਸੀ। ਅਮਨ ਕਰਿਆਨਾ ਸਟੋਰ, ਮੈਡੀਕਲ ਸਟੋਰ, ਇਹਨਾਂ ਦਾ ਅੱਸੀ ਅੱਸੀ ਹਜ਼ਾਰ ਰੁਪਈਆ ਬਿੱਲ ਸੀ। ਤੇ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰ ਹਲਕਾ ਖਡੂਰ ਸਾਹਿਬ, ਉਹਨਾਂ ਦਾ ਸਕਾ ਸਾਲਾ ਬਲਦੀਪ ਸਿੰਘ ਅ, ਉਰਫ ਗੋਰਾ, ਇਹ ਆਉਂਦਿਆਂ ਸਾਰ ਹੀ ਅਸੀਂ ਮਤਲਬ ਉੱਥੇ ਮੈਂ, ਅ, ਕਰਿਆਨਾ ਸਟੋਰ ਤੇ ਖਲੋਤੇ ਆ, ਆਉਂਦਿਆਂ ਸਾਰ ਮੇਰੀ ਪੱਗ ਲਾਹਤੀ। ਮੈਂ ਅੰਮ੍ਰਿਤ ਛਕਿਆ ਆ ਤੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ, ਕੱਪੜੇ ਪਾੜੇ, ਗੋਲੀ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ। ਉਹਨਾਂ ਕੋਲ ਪਿਸਟਲ ਹੈਗਾ ਸੀ ਤੇ ਉਹਨਾਂ ਮਤਲਬ ਕਿਹਾ ਜਾਨੋਂ ਮਾਰ ਦਾਂਗੇ। ਵੀਡੀਓ ਇਹਨਾਂ ਨੇ ਬਣਾਉਣ ਨਹੀਂ ਦਿੱਤੀ। ਤੇ ਮੈਂ ਆਪ ਜੀ ਤੋਂ ਅਕਾਲ ਤਖਤ ਸਾਹਿਬ ਇੱਥੇ ਵੀ ਹੱਥ ਜੋੜ ਕੇ ਬੇਨਤੀ ਕਰਕੇ ਇੱਥੇ ਵੀ ਐਪਲੀਕੇਸ਼ਨ ਦਿੱਤੀ ਆ ਤੇ ਉਹਨਾਂ ਨੇ ਵੀ ਕਿਹਾ ਵਾ ਵੀ ਧਰਮ ਪ੍ਰਚਾਰ ਕਮੇਟੀ ਨੂੰ ਅਸੀਂ ਜੋ ਵੀ ਆ ਤੇ ਕਾਰਵਾਈ ਮਤਲਬ ਕਰਾਂਗੇ। ਤੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਡਾ ਸਿੱਖ ਕੌਮ ਦਾ ਸਾਡਾ ਸਿੱਖ ਕੌਮ ਦਾ ਸੁਪਰੀਮ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਅਕਾਲ ਤਖਤ ਸਾਹਿਬ ਵਿਸ਼ਵਾਸ ਦਿਵਾਇਆ ਜਾਵੇ, ਇਨਸਾਫ ਚਾਹੀਦਾ।
ਆ ਤੁਸੀਂ ਸਿੰਘ ਸਾਹਿਬ ਨੂੰ ਮਿਲੇ ਜੇ ਕੀ?
ਹਾਂਜੀ, ਸਿੰਘ ਸਾਹਿਬ ਆਪਣੇ ਸਰਦਾਰ ਜਸਪਾਲ ਸਿੰਘ ਝੰਡੇ ਅ, ਡੰਡ- ਮਤਲਬ ਮੈਨੇਜਰ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਦੇ ਕੇ ਉਹਨਾਂ ਨੇ ਮਤਲਬ ਕਿਹਾ ਵੀ ਜ- ਜਥੇਦਾਰ ਤੋਂ ਮਾਰ ਕਰਾ ਕੇ ਤੇ ਤੁਹਾਨੂੰ ਧਰਮ ਪ੍ਰਚਾਰ ਕਮੇਟੀ ਮਤਲਬ ਇਹਨਾਂ ਫੋਨਾਂ ਤੇ ਲਿੰਕ ਕਰੇਗੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜੋ ਵੀ ਕਾਰਵਾਈ ਆ ਤੇ ਹੋਏਗੀ, ਜੋ ਵੀ ਸਾਡੀ ਪੰਜਾਂ ਕਕਾਰਾਂ ਦੀ ਇਹਨਾਂ ਨੇ ਮਤਲਬ ਬੇਅਦਬੀ ਕੀਤੀ ਹੈ।
ਕਾਰਨ ਕੀ ਰਿਹਾ ਜੀ? ਪਹਿਲਾਂ ਕੋਈ ਉਹਨਾਂ ਦਾ ਕੋਈ ਗੱਲਬਾਤ ਸੀ ਜਾਂ ਕੋਈ?
ਪਰ ਜੀ ਇਹ ਮਤਲਬ ਇਹ ਆਮ ਆਦਮੀ ਪਾਰਟੀ ਇਹ ਧੱਕੇਸ਼ਾਹੀ, ਮਤਲਬ ਪਹਿਲਾਂ ਵੀ ਮੈਨੂੰ ਗੰਦੀਆਂ ਗਾਲਾਂ, ਮੇਰੀ ਘਰ ਵਾਲੀ ਨੂੰ, ਕੁੜੀ ਨੂੰ ਗੰਦੀਆਂ ਗਾਲਾਂ ਕੱਢਦੇ ਰਹੇ ਅੱਜ ਤੋਂ ਮਹੀਨਾ, ਦੋ ਮਹੀਨੇ, ਛੇ ਮਹੀਨੇ ਪਹਿਲਾਂ। ਬੜੇ ਮਤਲਬ ਇਹਨਾਂ ਨੇ ਮਤਲਬ ਬਹੁਤ ਹੀ ਧੱਕੇਸ਼ਾਹੀਆਂ ਮੇਰੇ ਨਾਲ ਮਤਲਬ ਕੀਤੀਆਂ ਵਾ, ਗੰਦੀਆਂ ਗਾਲਾਂ ਵੀ ਮਤਲਬ ਕੱਢਦੇ ਰਹੇ ਆ।
ਪਹਿਲਾਂ ਤੁਸੀਂ ਕੰਪਲੇਂਟ ਦਿੱਤੀ ਕਿਤੇ?
ਮਤਲਬ ਇਹ ਪਹਿਲਾਂ ਇਹਨਾਂ ਇਹਨਾਂ ਨੇ ਪਹਿਲਾਂ ਐਫੀਡੇਵਿਟ ਵੀ ਮੇਰੇ ਤੇ ਦਿੱਤੇ ਪੈਸਿਆਂ ਦੇ, ਤੇ ਉਹ ਵੀ ਜਿਹੜੇ ਆ ਉਹ ਵੀ ਜਦੋਂ ਮਤਲਬ ਦਫ਼ਤਰ 'ਚ ਬਿਆਨ ਦਿੱਤੇ ਆ ਸਾਰੇ, ਉਹ ਵੀ ਐ ਮਤਲਬ ਕਲੀਅਰ ਹੋ ਗਏ ਆ। ਤੇ ਮਤਲਬ ਇਹਨਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਮਤਲਬ ਵੀ ਇਹਨੂੰ ਮਾਰ ਦੇਣਾ ਸੀ, ਇੱਥੇ ਵਈ ਪਈ ਨਹੀਂ ਆਉਣ ਦੇਣਾ ਭਾਈ ਕੋਈ ਇਹ ਡਿਊਟੀ ਹੈ।
ਕੱਲ੍ਹ ਜਦੋਂ ਤੁਹਾਡੀ ਬੇਅਦਬੀ ਕੀਤੀ ਗਈ ਪੱਗ ਦੀ ਜਾਂ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਤੁਸੀਂ ਕੰਪਲੇਂਟ ਕੀਤੀ ਜੀ?
ਹਾਂਜੀ, ਉਸ ਤੋਂ ਬਾਅਦ ਚ ਦਫ਼ਤਰ ਜਾਂ ਅ, ਮਤਲਬ ਮਤਲਬ ਮੀਡੀਆ ਇਸੇ ਤਰ੍ਹਾਂ ਤੇ ਗੋਇੰਦਵਾਲ ਸਾਹਿਬ ਉੱਥੇ ਵੀ ਇਸ ਤਰ੍ਹਾਂ ਹੀ ਮਤਲਬ ਮੀਡੀਆ ਆਇਆ ਸੀ ਤੇ ਉੱਥੇ ਵੀ ਦੇ ਗਏ ਤੇ ਉਹਨਾਂ ਨੇ ਫਾਰਵਰਡ ਕਰਤੀ ਆ ਐਸ ਐਚ ਓ ਨੂੰ ਤੇ ਮਤਲਬ ਐਸ ਐਸ ਪੀ ਨੂੰ ਫਾਰਵਰਡ ਕਰਤੀ।
ਥਾਣੇ ਦੇ ਕੇ ਆਏ,
ਤੇ ਹੁਣ
ਅਸੀਂ ਚਾਹੁੰਦੇ ਹਾਂ ਜਿਹੜਾ ਇਹਦਾ ਹੱਕਦਾਰ, ਜੋ ਜਿਹਨੇ ਜੋ ਕੀਤਾ ਉਹਨੂੰ ਪਰਚਾ ਹੋਣਾ ਚਾਹੀਦਾ ਉਹਦੇ ਤੇ, ਕਿਉਂਕਿ ਇੱਕ ਸਿੱਖ ਬੰਦੇ ਦੀ ਜ- ਦਸਤਾਰ ਲੱਥੀ ਹੋਈ ਹੈ, ਉਹ ਵੀ ਇੱਕ ਸਰਕਾਰੀ ਮੁਲਾਜ਼ਮ ਦੀ ਔਨ ਡਿਊਟੀ ਦਸਤਾਰ ਲੱਥੀ ਹੋਈ ਹੈ। ਇਸ ਤਰ੍ਹਾਂ ਦੇ ਕੱਲ੍ਹ ਨੂੰ ਕੋਈ ਵੀ ਐਮ ਐਲ ਏ ਦਾ ਸਾਲਾ ਭਣੋਈਆ ਕੋਈ ਵੀ ਉੱਠ ਕੇ ਕੱਲ੍ਹ ਨੂੰ ਕੋਈ ਵੀ ਇਸ
ਭਾਜੀ, ਅੱਗੇ ਆ ਜਾਓ। ਥੋੜਾ ਅੱਗੇ ਆ ਜਾਓ। ਇੱਕ ਮਿੰਟ, ਇੱਕ ਮਿੰਟ, ਨਾ ਪੁੱਛ ਲਓ।
ਇਹ ਬੇਟਾ ਮੇਰਾ ਜੀ।
ਇੱਕ ਮਿੰਟ, ਇੱਕ ਮਿੰਟ, ਮਾਈਕ ਲਾ। ਨਾਮ ਦੱਸ ਕੇ।
ਮੇਰਾ ਨਾਮ ਹਰਕੀਰਤ ਸਿੰਘ ਆ ਜੀ, ਮੈਂ ਗੁਰਪਾਲ ਸਿੰਘ ਜੀ ਦਾ ਬੇਟਾ ਜੀ। ਬੈਂਕ 'ਚ ਅਕਾਲ ਤਖਤ ਸਾਹਿਬ ਪਹੁੰਚੇ ਜੀ, ਆਪਣੀ ਦਰਖਾਸਤ ਲੈ ਕੇ ਬੇ- ਬੇਨਤੀ ਲੈ ਕੇ ਪਹੁੰਚੇ ਆ ਜੀ।
ਅੱਜ ਤੁਸੀਂ ਅਕਾਲ ਤਖਤ ਸਾਹਿਬ ਪਹੁੰਚੇ ਹੋ, ਕੀ ਕਹਿਣਾ?
ਜੋ ਕੱਲ੍ਹ ਇਹਨਾਂ ਨਾਲ ਘਟਨਾ ਵਾਪਰੀ ਉੱਥੇ, ਬਾਅਦ 'ਚ ਅਸੀਂ ਉੱਥੇ ਗਏ, ਥਾਣੇ ਦ- ਦਰਖਾਸਤ ਦੇ ਆਏ ਹਾਂ, ਬਟ ਹਾਲੇ ਕੋਈ ਕਾਰਵਾਈ ਨਹੀਂ ਹੋਈ ਉਹਨਾਂ 'ਤੇ। ਅਸੀਂ ਚਾਹੁੰਦੇ ਹਾਂ ਕਿ ਜੋ ਇੱਕ ਸਿੱਖ ਬੰਦੇ ਦੀ ਪੱਗ ਲੱਥੀ ਆ, ਉਹਦੀ ਜੋ ਕਾਰਵਾਈ ਬਣਦੀ ਆ ਉਹਨਾਂ ਨੂੰ ਦਿੱਤੀ ਜਾਵੇ। ਅੰਮ੍ਰਿਤਧਾਰੀ ਸਿੱਖ ਦੀ ਕ- ਪੰਜ ਕਕਾਰਾਂ ਦੀ ਬੇਅਦਬੀ ਹੋਈ ਆ, ਉਹ ਵੀ ਇੱਕ ਸਰਕਾਰੀ ਮੁਲਾਜ਼ਮ ਦੀ ਔਨ ਡਿਊਟੀ ਬੇਅਦਬੀ ਕੀਤੀ ਗਈ। ਇਸ ਤਰ੍ਹਾਂ ਤੇ ਫਿਰ ਕੱਲ੍ਹ ਨੂੰ ਅੱਜ ਐਮ ਐਲ ਏ ਦੇ ਸਾਲੇ ਨੇ ਕਾ ਕੀਤੀ ਆ, ਕੱਲ੍ਹ ਨੂੰ ਤਾਂ ਕੋਈ ਵੀ ਉੱਠ ਕੇ ਐਮ ਐਲ ਏ ਦਾ ਸਾਲਾ ਭਣੋਈਆ ਕੋਈ ਵੀ ਕੁਛ ਕੁਛ ਵੀ ਕਰ ਲੂਗਾ। ਇਹਦਾ ਮਤਲਬ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਹਲਕੇ ਦਾ, ਉਹਦਾ ਸਾਲਾ ਜੀ ਆ, ਉਹਦਾ ਸਾਲਾ ਵਾ।
ਕਿਹੜੇ ਐਮਐਲਏ?
ਤੇ ਇਸ ਤਰ੍ਹਾਂ ਤੇ ਫਿਰ ਬਲਦੇ ਬਲਦੇਵ ਸਿੰਘ ਉਰਫ ਗੋਰਾ, ਜੋ ਵੋਈਪੇ ਪਿੰਡ ਦਾ ਸਰਪੰਚ ਆ ਜੀ ਇਸ ਟਾਈਮ ਮੌਜੂਦਾ।
ਬਲ ਬਲਦੇਵ ਸਿੰਘ ਉਰਫ ਗੋਰਾ, ਵਾਈਫਾਈ ਮੌਜੂਦਾ ਸਰਪੰਚ।
ਮ- ਸਰਪੰਚ ਵੀ ਕਾਹਦਾ, ਧੱਕੇ ਨਾਲ ਹੀ ਬਣਿਆ, ਕੋਈ ਹੈ ਨਹੀਂ ਸੀ, ਉਹ ਧੱਕੇ ਨਾਲ ਹੀ ਬਣਿਆ ਹੋਇਆ ਵਾ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਜੋ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ। ਇਹ ਨਾ ਸੋਚਿਆ ਜਾਵੇ ਕਿ ਸਰਕਾਰ ਆ ਜਾਂ ਕਿਸ ਤਰ੍ਹਾਂ ਕੁਛ ਵੀ ਆ। ਅੱਜ ਐਮ ਐਲ ਏ ਦਾ ਬੰਦਾ ਕਰ ਰਿਹਾ, ਕੱਲ੍ਹ ਨੂੰ ਕੋਈ ਆਮ ਆਦਮੀ ਕੁਛ ਵੀ ਕਰ ਸਕਦਾ ਵਾ। ਕੋਈ ਇਸ ਅ, ਦੁਨੀਆ ਦੇ ਵਿੱਚ ਕੋਈ ਸੁਰੱਖਿਅਤ ਨਹੀਂ ਹੈਗਾ। ਅੱਜ ਇਹਨਾਂ ਨਾਲ ਹੋਈ ਹੈ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਹੈ। ਸਾਡੀ ਮੰਗ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਜੋ ਬਣਦੀ ਹੈ ਕਾਰਵਾਈ ਉਹ ਕੀਤੀ ਜਾਵੇ ਜੀ।
ਠੀਕ ਹੈ ਜੀ।
ਇਹਨਾਂ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.